ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਅੱਜ ਆਪਣੇ ਪਿੰਡ ਬਾਈ ਤੀਆਂ ਦਾ ਤਿਉਹਾਰ ਹੈ ਜਿਹੜਾ ਪੰਚਾਇਤ ਵੱਲੋਂ ਮਨਾਇਆ ਜਾ ਰਿਹਾ ਹੈਗਾ, ਜੋ ਕਿ ਇਸ ਵਾਰ ਨਵੀਂ ਪੰਚਾਇਤ ਬਣੀ ਹੈ, ਉਹਨਾਂ ਵੱਲੋਂ ਸਾਰਾ ਮਨਾਇਆ ਜਾ ਰਿਹਾ ਹੈਗਾ। ਸਾਡੇ ਪਿੰਡ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਬੈਠੇ ਹੈਗੇ ਤੇ ਅੱਜ ਅੱਗੇ ਦਿਖਾਉਂਦੇ ਤੁਹਾਨੂੰ ਤੀਆਂ ਦਾ ਤਿਉਹਾਰ। ਸਭ ਤੋਂ ਪਹਿਲਾਂ ਤਾਂ ਹੁਣ ਸਾਡੇ ਪਿੰਡ ਦੇ ਨੰਨੇ ਮੁੰਨੇ ਬੱਚੇ। ਆ ਜਾ।
ਕਰਦੇ ਨੇ, ਮੈਂ ਧੁੱਪ ਵਿੱਚ ਨਿਕਲਾਂ ਬੱਦਲ ਛਾਵਾਂ ਕਰਦੇ ਨੇ, ਤੇ ਮੇਰੇ ਬੋਲ ਬਦਾਮਾਂ ਵਰਗੇ ਨੇ ਵੇ ਮੇਰੇ ਰੂਪ ਦਾ ਨਾ ਕੋਈ ਸਾਨੀ। ਮੇਰੀ ਧੌਣ ਸੁਰਾਹੀ ਵਰਗੀ ਤੂੰ ਲੈ ਕੇ ਮਿੱਤਰਾ ਗਾਂਧੀ, ਤੇ ਮੇਰੀ ਧੌਣ ਸੁਰਾਹੀ ਵਰਗੀ ਤੂੰ ਲੈ ਕੇ ਮਿੱਤਰਾ ਗਾਂਧੀ।
ਹੌਲੀ ਹੌਲੀ ਗਿੱਧੇ ਵਿੱਚ ਨੱਚ ਪਤਲੋ ਨੀ, ਤੇਰਾ ਲੱਕ ਨਾ ਮਰੋੜਾ ਖਾ ਜਾਵੇ। ਹੌਲੀ ਹੌਲੀ ਗਿੱਧੇ ਵਿੱਚ ਨੱਚ ਪਤਲੋ ਨੀ, ਤੇਰਾ ਲੱਕ ਨਾ ਮਰੋੜਾ ਖਾ ਜਾਵੇ। ਕੱਚ ਦਾ ਸਮਾਨ ਬਿੱਲੋ ਰੱਖ ਸਾਂਭ ਕੇ ਨੀ, ਕਿਤੇ ਸੋਹਣੀਏ ਤੜਕ ਨਾ ਜਾਵੇ।
Lahoria production in the mix.
ਹੌਲੀ ਹੌਲੀ ਗਿੱਧੇ ਵਿੱਚ ਨੱਚ ਪਤਲੋ ਨੀ, ਤੇਰਾ ਲੱਕ ਨਾ ਮਰੋੜਾ ਖਾ ਜਾਵੇ। ਹੌਲੀ ਹੌਲੀ ਗਿੱਧੇ ਵਿੱਚ ਨੱਚ ਪਤਲੋ ਨੀ, ਤੇਰਾ ਲੱਕ ਨਾ ਮਰੋੜਾ ਖਾ।
Yeah, baby. Yeah, yeah, baby. Yeah, baby.
ਓਏ ਮੋਰਨੀ ਦੇ ਵਾਂਗ ਤੂੰ ਗਿੱਧੇ ਵਿੱਚ ਨੱਚਦੀ, ਤੇਰੀ ਵਿੱਚ ਪਾਈ ਲਾਲ ਪੱਗ ਬੜੀ ਜੱਚਦੀ। ਓਏ ਰੁੜਕੇ ਦਾ ਮੁੰਡਾ ਪਿੱਛੇ ਮਾਰਦਾ ਏ ਗੇੜੀਆਂ, ਦੇਖਦੇ ਆ ਮੋਰਨੀ ਅੱਜ ਕਿਵੇਂ ਨੱਚਦੀ। ਓਏ ਸੰਧੂਆ ਕਬੂਤਰੀ ਨੂੰ ਰੱਖ ਸਾਂਭ ਕੇ, ਸੰਧੂਆ ਕਬੂਤਰੀ ਨੂੰ ਰੱਖ ਸਾਂਭ ਕੇ, ਉਹ ਜਿੱਥੇ ਹੱਥ ਚੋਂ ਭੜਕਣਾ।
ਲੈ ਵੀਰੇ।
Ah, baby. Yeah, yeah, baby. Ah, baby. Yeah, baby. ਓਏ ਚੜ੍ਹਦੀ ਜਵਾਨੀ ਤੇਰੀ ਮਾਰਦੀ ਏ ਛੱਲਾਂ, ਨਖਰੇ ਤੇਰੇ ਦਾ ਕਾਤੋਂ ਮਾਰ ਕੇ ਛੱਲਾਂ। ਓਏ ਮੋਟੀ ਮੋਟੀ ਅੱਖ ਤੇਰੀ ਕਰਦੀ ਸ਼ਰਾਰਤਾਂ।
ਇਹ ਨੇ ਜੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਵੀਰਪਾਲ ਕੌਰ ਜੀ, ਜਿਨ੍ਹਾਂ ਦੀ ਬਦੌਲਤ ਅੱਜ ਪਿੰਡ ਦੀਆਂ ਜਿਹੜੀਆਂ ਤੀਆਂ ਦਾ ਤਿਉਹਾਰ ਹੈ ਜਿਹੜਾ ਪਹਿਲੀ ਵਾਰੀ ਸਾਡੇ ਪਿੰਡ ਬਹੁਤ ਸ਼ਾਨਦਾਰ ਮ- ਨਾਲ ਮਨਾਇਆ ਜਾ ਰਿਹਾ ਹੈਗਾ। ਇਹ ਸਾਰਾ ਸਿਹਰਾ ਸਾਡੇ ਪਿੰਡ ਦੀ ਸਰਪੰਚ ਸਾਹਿਬਾਨ ਵੀਰਪਾਲ ਕੌਰ ਜੀ ਨੂੰ ਜਾਂਦਾ ਤੇ ਸਮੂਹ ਪੰਚਾਇਤ ਨੂੰ ਜਾਂਦਾ ਜੀ। ਧੰਨਵਾਦ ਜੀ।
ਇੱਧਰ ਪਕੌੜਿਆਂ ਦਾ ਜਿਹੜਾ ਲੰਗਰ ਹੈ ਜੀ, ਉਹ ਚੱਲ ਰਿਹਾ ਹੈਗਾ, ਨਾਲ ਚਾਹ ਪਾਣੀ ਦਾ ਲੰਗਰ ਚੱਲ ਰਿਹਾ ਹੈਗਾ। ਇਹ ਸਾਡੇ ਮਾਤਾ ਜੀ ਹੈਗੀ ਨੇਗੇ ਜੀ, ਜੋ ਕਿ ਸਰਪੰਚ ਸਾਹਿਬ ਦੇ ਭੈਣ ਜੀ ਲੱਗਦੇ ਨੇਗੇ। ਧੰਨਵਾਦ ਜੀ। ਦੇਖੋ ਜੀ, ਇੱਥੇ ਪਕੌੜੇ ਕੱਢੇ ਜਾ ਰਹੇ ਨੇ। ਵੀਰ ਪ- ਸਰਪੰਚ ਸਾਹਿਬ ਵੱਲੋਂ ਜਿਹੜਾ ਪੰਚਾਇਤ ਵੱਲੋਂ ਖਰਚਾ ਕੀਤਾ ਗਿਆ ਗਾ, ਸਾਡੇ ਦੋਸਤ ਪਾਲੀ ਸਿੰਘ ਵੱਲੋਂ ਫ੍ਰੀ ਸੇਵਾ ਕੀ ਜਿਹੜੀ ਉਹ ਲ- ਅੱਜ ਪਕੌੜਿਆਂ ਦੀ ਕੀਤੀ ਜਾ ਰਹੀ ਹੈਗੀ। ਸੋ ਬਈ ਸਵੇਰ ਤੋਂ ਲੈ ਕੇ ਸਾਡੇ ਪਿੰਡ ਦੇ ਸਰਪੰਚ ਵੀਰਪਾਲ ਕੌਰ ਜੀ ਦੇ ਬੇਟੇ ਗੱਗੀ ਸਿੱਧੂ ਲਹਿਰਾ ਧੂਰਕੋਟ ਜੀ, ਲੱਭਾ ਸਿੱਗੀ ਸਿੱਧੂ ਜੀ ਤੇ ਲੱਕੀ ਜੀ, ਨਵਦੀਪ ਜੀ ਤੇ ਮਣੀ ਪੰਚਾਇਤ ਮੈਂਬਰ ਤੇ ਹੋਰ ਸਾਰੇ ਪਤਵੰਤੇ ਸੱਜਣਾ ਦੇ ਸਹਿਯੋਗ ਨਾਲ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ ਹੈਗਾ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਗੇ ਤੋਂ ਉਮੀਦ ਕਰਦੇ ਹਾਂ ਵੀ ਇਹ ਪ੍ਰੋਗਰਾਮ ਆ ਜਿਹੜਾ ਇਹ ਤੋਂ ਵੀ ਵਧੀਆ ਹੋਏਗਾ ਤੇ ਇਹਨਾਂ ਚਾਰੇ ਪੰਜੇ ਭਰਾਵਾਂ ਦਾ ਤੇ ਹੋਰ ਜਿੰਨੇ ਵੀ ਦੋਸਤਾਂ ਮਿੱਤਰਾਂ ਨੇ ਸਹਿਯੋਗ ਦਿੱਤਾ ਹੈਗਾ, ਜਿਵੇਂ ਕਿ ਨਿੱਕਾ ਹੈਗਾ ਤੇ ਇਹ ਮੁ- ਇਹ ਮੁੰਡੇ ਆ ਕੇ ਦੋਨੇ, ਇਹਨਾਂ ਦਾ ਵੀ ਸਹਿਯੋਗ ਹੈ। ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿੰਨਾ ਸਦਕਾ ਇਹ ਪ੍ਰੋਗਰਾਮ ਆ ਜਿਹੜਾ ਬਹੁਤ ਸਿਰਾ ਹੋਇਆਗਾ। ਧੰਨਵਾਦ ਜੀ।
ਇੱਕ ਗੱਲ ਪੁੱਛਣੀ ਸੀ ਵੀ ਸਰਪੰਚ ਵੀਰਪਾਲ ਕੌਰ ਸਿੱਧੂ ਵੱਲੋਂ ਇਹ ਪ੍ਰੋਗਰਾਮ ਤੁਹਾਨੂੰ ਕਿਵੇਂ ਲੱਗਿਆ? ਸਾਨੂੰ ਮਾੜਾ ਤਾੜੀਆਂ ਮਾਰ ਕੇ ਦੱਸ ਦਿਓ। ਅਸੀਂ ਨਾ ਉਮੀਦ ਕਰਦੇ ਹਾਂ ਵੀ ਜਿਹੜਾ ਅਸੀਂ ਸੋਚਿਆ ਸੀ, ਸਾਨੂੰ ਉਦੋਂ ਵੱਧ ਕੇ ਤੁਹਾਡਾ ਹੌਸਲਾ ਮਿਲਿਆ, ਆਏ ਸਾਰੇ ਹਨਾ। ਇੰਨੇ ਨਾਲ ਬੰਦੇ ਦਾ ਨਾ ਮਾਣ ਜਾਂ ਵੱਧ ਜਾਂਦਾ ਵੀ ਭਾਈ ਅਸੀਂ ਜੇ ਕੁਛ ਕੀਤਾ ਤਾਂ ਸਾਡਾ ਤੁਸੀਂ ਸਾਥ ਵੀ ਦਿੱਤਾ ਹਨਾ। ਤੇ ਅਸੀਂ ਗਾਹਾਂ ਨੂੰ ਵੀ ਕੋਸ਼ਿਸ਼ ਕਰਾਂਗੇ ਇਦੋਂ ਵਧੀਆ ਕਰਾਂਗੇ। ਜੇ ਕੋਈ ਮਾੜੀ ਮੋਟੀ ਸਾਡੇ ਤੋਂ ਕਮੀ ਹੋਈ ਤੇ ਉਹ ਸਿਰ ਮੱਥੇ ਆ ਹਨਾ, ਗਾਹਾਂ ਨੂੰ ਆਪਾਂ ਇਦੋਂ ਵਧੀਆ ਕਰਾਂਗੇ। ਧੰਨਵਾਦ ਬਾਈ।
ਚੱਕ ਵੀ ਕਰਾ।